ਅੰਮ੍ਰਿਤਸਰ ਵਿਖੇ ਵਿਸ਼ਵ ਪ੍ਰਸਿੱਧ ਲੰਗੂਰ ਮੇਲੇ ਦਾ ਆਯੋਜਨ ਪਿਛਲੇ 2 ਦਿਨਾਂ ਤੋਂ ਹੋ ਰਿਹਾ, ਜਿੱਥੇ ਕਿ ਹਜ਼ਾਰਾਂ ਹੀ ਗਿਣਤੀ ਵਿੱਚ ਲੰਗੂਰ ਸਰੂਪ ਬੱਚੇ ਜਿਹੜੇ ਕਿ ਇੱਥੇ ਪਹੁੰਚ ਰਹੇ ਨੇ ਪ੍ਰਭੂ ਸ਼੍ਰੀ ਰਾਮ ਦੇ ਅਨੰਨਿਆ ਭਗਤ ਹਨੂਮਾਨ ਜੀ ਦੇ ਦਰਸ਼ਨਾਂ ਵਾਸਤੇ। ਕਿਉਂਕਿ ਪਹਿਲਾਂ ਦਿਖਾ ਦਿੰਦੇ ਤੁਹਾਨੂੰ ਮੰਦਿਰ ਵਿੱਚ ਕੀ ਹਾਲਾਤ ਨੇ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਕਿ ਬੱਚੇ ਨੇ ਇੱਥੇ ਹਰ ਸਾਲ ਲੰਗੂਰ ਬਣਦੇ ਨੇ, ਕਿਉਂਕਿ ਇੱਥੇ ਮੰਨਤ ਮੰਗੀ ਜਾਂਦੀ ਹੈ ਬੇ ਔਲਾਦ ਦੰਪਤੀਆਂ ਵੱਲੋਂ, ਜਿਨ੍ਹਾਂ ਘਰ ਔਲਾਦ ਨਹੀਂ ਹੁੰਦੀ, ਤੇ ਹਨੂਮਾਨ ਜੀ ਉਹਨਾਂ ਦੀ ਮੰਨਤ ਜਦੋਂ ਪੂਰੀ ਕਰਦੇ ਨੇ ਤਾਂ ਬੱਚੇ ਨੂੰ ਮਾਪੇ ਲੰਗੂਰ ਬਣਾਉਂਦੇ ਨੇ ਤੇ ਇੱਥੇ ਨਰਾਤਿਆਂ ਦੇ ਦੌਰਾਨ ਸਵੇਰੇ ਸ਼ਾਮ ਮੱਥਾ ਟਿਕਾਉਣ ਵਾਸਤੇ ਆਉਂਦੇ ਨੇ। ਪਰ ਹੁਣ ਜਿਹੜੇ ਕਿ ਸਮਾਂ ਬਦਲਣ ਦੇ ਨਾਲ ਨਾਲ ਪਰੰਪਰਾ ਵੀ ਬਦਲੀ ਹੈ ਔਰ ਜਿਹੜੇ ਲੋਕ ਨੇ ਆਪਣੇ ਬੇਟਿਆਂ ਦੇ ਨਾਲ ਬੇਟੀਆਂ ਨੂੰ ਵੀ ਲੰਗੂਰ ਬਣਾਉਂਦੇ ਨੇ। ਤੇ ਮੇਰੇ ਨਾਲ ਇੱਕ ਪਰਿਵਾਰ ਹੈ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਸੋਨੂ।
ਸੋਨੂ ਜੀ, ਕੀ ਕਹਿਣਾ ਹੈ, ਤੁਹਾਡੀਆਂ ਦੋ ਬੇਟੀਆਂ ਇੱਕ ਬੇਟਾ ਵਾ ਤੇ ਤੁਸੀਂ ਸਾਰਿਆਂ ਨੇ ਲੰਗੂਰ ਬਣਾਇਆ?
ਕਿਉਂਕਿ ਮੈਂ ਬਾਬਾ ਜੀ ਨੂੰ ਮੰਨਦਾ ਸੀ ਤੇ ਮੈਨੂੰ ਬਾਬਾ ਜੀ ਨੇ ਇੱਕ ਦੋ ਬੇਟੀਆਂ ਦਿੱਤੀਆਂ, ਉਹਦੇ ਬਾਅਦ ਬੇਟਾ ਦਿੱਤਾ ਤੇ ਮੈਂ ਕਿਹਾ ਸੀ ਕਿ ਮੈਂ ਤਿੰਨੇ ਬੱਚੇ ਬਾਬਾ ਜੀ ਕੋਲ ਲਏ ਆ ਤੇ ਮੈਂ ਤਿੰਨਾਂ ਨੂੰ ਲੰਗੂਰ ਬਣਾਉਣਾ ਵਾ।
ਤੇ ਇਹ ਬੇਟੀਆਂ ਜੁੜਵਾ ਨੇ, ਟਵਿਨ?
ਨਹੀਂ, ਬੇਟਾ ਮੇਰੇ ਜੁੜਵਾ ਨਹੀਂ ਹੈ। ਇਹ ਬੇਟੀ 10 ਸਾਲ ਦੀ, ਉਹ 7 ਸਾਲ ਦੀ ਹੈ। ਬੇਟਾ ਮੇਰਾ ਦਸੰਬਰ ਜਨਵਰੀ 'ਚ ਹੋਇਆ, ਜਨਵਰੀ 'ਚ ਹੋਇਆ, 11 ਜਨਵਰੀ ਨੂੰ ਆਇਆ, ਹੁਣੇ 9 ਮਹੀਨਿਆਂ ਦਾ ਹੈਗਾ।
ਅੱਛਾ, ਅਕਸਰ ਦੇਖਿਆ ਜਾਂਦਾ ਸੀ ਲੋਕ ਆਪਣੇ ਬੇਟਿਆਂ ਨੂੰ ਲੰਗੂਰ ਬਣਾਉਂਦੇ ਆ ਤੇ ਤੁਸੀਂ ਆਪਣੀਆਂ ਬੇਟੀਆਂ ਨੂੰ ਲੰਗੂਰ ਬਣਾਇਆ, ਇਹ ਕੀ ਗੱਲ?
ਕਿਉਂਕਿ ਮੈਂ ਸ਼ਰਧਾ ਸੀ, ਮੈਂ ਸ਼ਰਧਾ ਸੀ ਮੇਰੀ, ਸਾਰੇ ਬੱਚੇ ਮੈਂ ਬਾਬੇ ਆਪਣੇ ਕੋਲ ਲਏ ਤੇ ਮੈਂ ਜੋ ਮੇਰਾ ਮਨ ਕੀਤਾ ਮੈਂ ਉਹ ਕੀਤਾ ਕਿ ਮੈਂ ਆਪਣੀ ਬੇਟੀਆਂ 'ਚ ਬੇਟੇ 'ਚ ਕੋਈ ਫਰਕ ਨਹੀਂ ਸਮਝਦਾ। ਜੈਸੇ ਮੇਰੇ ਇਹ ਬੇਟਾ ਵੈਸੇ ਮੇਰੀ ਬੇਟੀ ਹੈ।
ਬਿਲਕੁਲ, ਬੇਟੀਆਂ ਹਰ ਮਤਲਬ ਕਿ ਫੀਲਡ ਵਿੱਚ ਤਰੱਕੀਆਂ ਕਰ ਰਹੀਆਂ ਨੇ।
ਹਾਂ, ਬੇਟੀ ਮੇਰੀ, ਮੈਂ ਬੇਟੀਆਂ ਨੂੰ ਬਹੁਤ ਕਰਦਾ ਪਿਆਰ, ਕਿਉਂਕਿ ਮੈਂ ਬੇਟੀ ਮੇਰੀ ਆ ਬਹੁਤ ਜ਼ਿਆਦਾ, ਪੁੱਛ ਲਓ ਬੇਟੀਆਂ ਮੇਰੀਆਂ ਨੂੰ।
ਪਿਆਰ ਹੈਗਾ ਇਹਨਾਂ ਦਾ ਬੇਟੀਆਂ ਨਾਲ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਕਰ ਦੋ ਬੇਟਾ, ਕਹਿ ਦੋ।
ਭੈਣ ਜੀ, ਕੀ ਕਹਿਣਾ ਜੀ, ਤੁਸੀਂ ਸੋਚ ਬਹੁਤ ਬਦਲ ਗਈ ਜ਼ਮਾਨੇ ਦੀ, ਪਹਿਲੇ ਬੇਟੀਆਂ ਨੂੰ ਲੰਗੂਰ ਬਣਾਉਂਦੇ, ਹੁਣ ਬੇਟੀਆਂ ਵੀ ਬਣਾਉਣ।
ਬੇਟੀਆਂ ਨੂੰ ਵੀ ਬੇਟਾ ਹੀ ਸਮਝਣਾ ਚਾਹੀਦਾ, ਸੋਚ ਇੱਕੋ ਜਿਹੀ ਰੱਖਣੀ ਚਾਹੀਦੀ, ਕਿਉਂਕਿ ਮਾਲਕ ਦੇ ਘਰ ਬੇਟਾ ਬੇਟੀ ਹੋ ਗਈ ਹੈ। ਇਸ ਕਰਕੇ ਹਮੇਸ਼ਾ ਫਰਕ ਨਹੀਂ ਜਾਣਨਾ ਚਾਹੀਦਾ ਬੇਟੀ ਬੇਟੀ। ਅਸੀਂ ਬਹੁਤ ਖੁਸ਼ ਹੈ, ਬਾਬੇ ਨੇ ਸਾਨੂੰ ਬੇਟੀਆਂ ਵੀ ਦਿੱਤੀਆਂ, ਪੁੱਤਰ ਵੀ ਦਿੱਤਾ ਹੈ। ਅਸੀਂ ਬਹੁਤ ਸ਼ਰਧਾ ਭਾਵਨਾ ਨਾਲ ਆਉਂਦੇ ਹਾਂ ਇੱਥੇ। ਅਸੀਂ ਕਹਿੰਦੇ ਹਰ ਬਾਬਾ ਜੀ ਹਰ ਕਿਸੇ ਦੀ ਮੁਰਾਦ ਪੂਰੀ ਕਰੇ ਤੇ ਕਰਦਾ ਵੇ, ਸਦਾ ਹੀ ਕਰਦਾ ਰਵੇ ਤੇ ਅਸੀਂ ਸਦਾ ਹੀ ਇੱਥੇ ਆਉਂਦੇ ਰਹੀਏ। ਜੈ ਸ਼੍ਰੀ ਰਾਮ।
ਅੱਜ ਵੀ ਜਿਹੜਾ ਕਿ ਲੋਕ ਫਰਕ ਸਮਝਦੇ ਨੇ ਬੇਟੇ ਔਰ ਬੇਟੀਆਂ ਵਿੱਚ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਤੇ ਆਹੀ ਕਹਾਂਗੇ ਕਿਸੇ ਨੂੰ ਵੀ ਬੇਟੀ ਬੇਟੀ 'ਚ ਫਰਕ ਨਹੀਂ ਜਾਣਨਾ ਚਾਹੀਦਾ।
ਸਭ ਮਾਲਕ ਦੀ ਦਾਤ ਹੈਗੀ ਹੈ, ਮਾਲਕ ਹੀ ਦਿੰਦਾ ਹੈ। ਬੇਟੀਆਂ ਨੂੰ ਵੀ ਬੇਟਿਆਂ ਵਾਂਗ ਆਪਣੇ ਰੱਖੋ, ਕਿਉਂਕਿ ਇਹਨਾਂ ਨੂੰ ਫਰਕ ਨਹੀਂ ਜਾਣਾ ਚਾਹੀਦਾ ਵੀ ਕੰਜਕਾ ਹੈਗੀ ਹੈ। ਇਹਨਾਂ ਨੂੰ ਬੇਟੇ ਬੇਟੀਆਂ ਨੂੰ ਇੱਕੋ ਇੱਕੋ ਜਿਹੇ ਰੱਖੋ, ਫਰਕ ਨਹੀਂ ਜਾਣਨਾ ਚਾਹੀਦਾ। HMS ਸਾਹਿਬ ਨੂੰ।
ਇਹ ਦੋ ਬੇਟੀਆਂ, ਇੱਕ ਬੇਟਾ ਹੈ। ਬੇਟੀਆਂ ਵੀ ਮੈਂ ਆਪਣੇ ਬਾਬੇ ਕੋਲ ਲਈਆਂ ਤੇ ਬੇਟਾ ਵੀ ਆਪਣੇ ਬਾਬੇ ਕੋਲ ਲਿਆ। ਜੋ ਦਿੱਤਾ ਮੈਨੂੰ ਬਾਬੇ ਨੇ ਦਿੱਤਾ।
ਇੱਥੇ ਹਰ ਆਸ ਮੁਰਾਦ ਪੂਰੀ ਹੁੰਦੀ।
ਬਹੁਤ ਸੋਹਣਾ ਲੱਗ ਰਿਹਾ ਜੀ।
ਉਹਨੇ ਕਹਿੰਦੇ ਇੱਥੇ ਹਰ ਆਸ ਮੁਰਾਦ ਪੂਰੀ ਹੁੰਦੀ
ਜਿਹੜਾ ਸੁੱਖੇਗਾ ਆਸ ਮੁਰਾਦ ਪੂਰੀ ਹੁੰਦੀ ਹੈ।
ਇੱਥੇ ਹਰ ਆਸ ਮੁਰਾਦ ਪੂਰੀ ਹੁੰਦੀ ਹੈ, ਜੋ ਵੀ ਮੰਗੋ ਮਿਲਦਾ ਹੈ। ਸੱਚੀ ਸ਼ਰਧਾ ਨਾਲ ਕਹੋ ਨਾ, ਸਭ ਕੁਝ ਮਿਲਦਾ ਇੱਥੇ ਮਾਲਕ ਦੇ ਦਰ ਤੇ। ਹੈ 10 ਸਾਲ ਬਾਅਦ ਹੋਇਆ ਬੇਟਾ ਸਾਡਾ। ਅਸੀਂ ਕਿਹਾ ਸੀ ਬਾਬਾ ਜੀ, ਸਾਡੇ ਬੇਟੀ ਆਈ ਹੈ ਨਾ, ਬੇਟਾ ਵੀ ਤੁਸੀਂ ਦੇਣਾ ਵੇ ਤੇ ਅਸੀਂ ਲੰਗੂਰ ਬਣਾਵਾਂਗੇ ਆਪਣੇ ਤਿੰਨੇ ਬੱਚਿਆਂ ਨੂੰ। ਇਸ ਕਰਕੇ ਅਸੀਂ ਆਪਣੀ ਸੁਖਨਾ ਪੂਰੀ ਕੀਤੀ ਹੈ। ਹਾਂਜੀ, ਮਿਹਰ ਬਹੁਤ ਰੱਖਦਾ ਬਾਬਾ ਜੀ।
ਹਾਂਜੀ, ਦੋਵੇਂ ਬੇਟੀਆਂ। ਮੇਰੇ ਨਾਲ ਇੱਕ ਹੋਰ ਪਰਿਵਾਰ ਹੈ ਜਿਹੜੇ ਕਿ ਆਪਣੀ ਬੇਟੀਆਂ ਨੂੰ ਲੰਗੂਰ ਬਣਾ ਕੇ ਇੱਥੇ ਪਹੁੰਚੇ ਨੇ। ਭਾਜੀ, ਕੀ ਕਹਿਣਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਈ ਦਲੀਪ ਸਿੰਘ ਨਾਂ ਜੇ।
ਦਲੀਪ ਜੀ, ਕੀ ਕਹਿਣਾ ਹੈ, ਤੁਸੀਂ ਇੱਥੇ ਮੰਦਿਰ ਵਿੱਚ ਆਪਣੀ ਬੇਟੀਆਂ ਨੂੰ ਲੰਗੂਰ ਬਣਾ ਕੇ ਪਹੁੰਚੇ ਹੋਏ ਹੋ?
ਅਸੀਂ ਭਾਈ ਸੁਖਣਾ ਸੁਖੀ ਬੇਟੀਆਂ ਦੀ ਤੇ ਮਹਾਰਾਜ ਨੇ ਸਾਨੂੰ ਬੇਟੀਆਂ ਹੀ ਦਿੱਤੀਆਂ। ਬੜੀ ਕਿਰਪਾ ਹਨੂੰਮਾਨ ਜੀ ਦੀ, ਬਹੁਤ ਵਧੀਆ। ਜੋ ਜੋ ਕਿਰਪਾ ਕਰਦੇ ਵੇ, ਬੜੀ ਕਿਰਪਾ। ਸਾਨੂੰ ਐ ਨਹੀਂ ਵੀ ਪੁੱਤਰ ਨਾਲ ਜੋ ਸੁੱਖ ਧੀ ਨੇ ਵੀ ਦੇ ਦੇਣਾ ਤੇ ਧੀਆਂ ਨੂੰ ਅਸੀਂ ਲੰਗੂਰ ਬਣਾਇਆ, ਬੜੀ ਕਿਰਪਾ। ਹਾਂਜੀ।
ਕੀ ਸੁਨੇਹਾ ਦੇਣਾ ਚਾਹੋਗੇ ਸੁਸਾਇਟੀ ਨੂੰ, ਕਿਉਂਕਿ ਜਿਹੜੀਆਂ ਧੀਆਂ ਨੇ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਪੁੱਤਾਂ ਨਾਲ ਕੰਮ ਕਰਦੀਆਂ?
ਹਾਂਜੀ, ਵੀ ਧੀਆਂ ਤੇ ਧੀਆਂ ਹੀ ਆ ਜੀ, ਧੀਆਂ ਵਰਗਾ ਤੇ ਕੋਈ ਸੰਸਾਰ ਤੇ ਕੋਈ ਵਰਗਾ ਮੋਹ ਹੀ ਨਹੀਂ ਆ। ਹਾਂਜੀ, ਕਿਰਪਾ ਜੀ।
ਅੱਛਾ, ਕੀ ਕਹਿਣਾ ਜੀ, ਬੇਟਿਆਂ ਨੂੰ ਲੰਗੂਰ ਬਣਾਉਂਦੇ ਲੋਕੀ, ਤੁਸੀਂ ਬੇਟੀਆਂ ਨੂੰ ਬਣਾਇਆ ਲੋਕੀ?
ਹਾਂਜੀ, ਅਸੀਂ ਬੇਟੀਆਂ ਲੰਗੂਰ ਬਣਾਇਆ ਕਿਉਂਕਿ ਅਸੀਂ ਸੁਖਨਾ ਸੁੱਖੀ ਹੋਈ ਸੀ, ਤਾਂ ਕਰਕੇ ਮੇਰੀ ਵੱਡੀ ਬੇਟੀ ਸੁਖਨਾ ਸੁੱਖੀ ਹੋਈ ਸੀ ਤੇ ਫਿਰ ਮੇਰੀ ਛੋਟੀ ਬੇਟੀ ਵੀ ਹੋਈ ਤੇ ਅਸੀਂ ਕਿਹਾ ਉਹ ਅਸੀਂ ਉਹਨੂੰ ਵੀ ਬਣਾਵਾਂਗੇ ਜ਼ਰੂਰ ਲੰਗੂਰ। ਹਾਂਜੀ।
ਕਿੰਨੀ ਵੱਡੀ ਮਾਨਤਾ ਹੈ ਇਸ ਮੰਦਿਰ ਦੀ ਜਿਹਦੇ ਤੁਸੀਂ ਪਹੁੰਚੇ ਹੋਏ ਹੋ?
ਹਾਂਜੀ।
ਇੱਥੇ ਬਹੁਤ ਵੱਡੀ ਮਾਨਤਾ ਕਹਿੰਦੇ ਮੰਦਿਰ ਦੀ, ਜੋ ਮੰਗੋ ਮਿਲਦਾ।
ਹਾਂਜੀ, ਬਹੁਤ। ਹਾਂਜੀ, ਸਭ ਕੁਝ ਮਿਲਦਾ, ਜੋ ਮੰਗੋ ਬਜਰੰਗ ਬਲੀ ਕੋ ਹੀ ਮਿਲਦਾ। ਜੋ ਇੱਥੇ ਮਤਲਬ ਚਾਹੇ ਬੇਟਾ ਮੰਗੋ, ਆਪਣਾ ਧਨ ਦੌਲਤ ਮੰਗੋ, ਸਭ ਕੁਝ ਮਿਲਦਾ ਇੱਥੇ। ਹਾਂਜੀ।
ਕਾਰ ਬਹੁਤ ਔਖੀ ਕਹਿੰਦੇ, 10 ਦਿਨ ਬਹੁਤ ਔਖੀ ਕਾਰ ਹੈ।
ਹਾਂਜੀ, ਦੋ ਟਾਈਮ ਆਉਣਾ ਪੈਣਾ ਮੰਦਰ ਦਰਸ਼ਨ ਕਰਨ ਲਈ ਬੱਚਿਆਂ ਨੂੰ ਲੈ ਕੇ। ਹਾਂਜੀ।
ਤੇ ਫਿਰ ਕਾਰ ਕੱਟੀ ਜਾਂਦੀ ਹੈ ਭਗਵਾਨ ਹਨੂੰਮਾਨ ਜੀ ਦੀ।
ਹਾਂਜੀ।
ਕੀ ਕਹਿਣਾ ਚਾਹੋਗੇ, ਸੁਨੇਹਾ ਕੀ ਦੇਣਾ ਚਾਹੋਗੇ ਸਮਾਜ ਨੂੰ ਜਿਹੜੇ ਅੱਜ ਵੀ ਵਿਤਕਰਾ ਕਰਦੇ ਆ ਬੇਟੇ ਔਰ ਬੇਟੀਆਂ 'ਚ?
ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਬੇਟੇ ਬੇਟੀਆਂ 'ਚ ਭੇਦਭਾਵ ਨਹੀਂ ਕਰਨਾ ਚਾਹੀਦਾ। ਅੱਜ ਕੱਲ੍ਹ ਬੇਟੀਆਂ ਬੇਟਿਆਂ ਨਾਲੋਂ ਵੱਧ ਗਈਆਂ, ਅੱਜ ਕੱਲ੍ਹ ਬੇਟੀਆਂ ਨੂੰ ਜ਼ਿਆਦਾ ਸਨਮਾਨ ਕਰਨਾ ਚਾਹੀਦਾ।
ਤਾਂ ਬਿਲਕੁਲ ਜੀ, ਇਸ ਵਾਰ ਜਿਹੜਾ ਕਿ ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਬੇਟਿਆਂ ਨੂੰ ਲੰਗੂਰ ਬਣਾਇਆ ਗਿਆ, ਉੱਥੇ ਕਰੀਬ ਕਰੀਬ 300 ਬੇਟੀਆਂ ਜਿਹੜੀਆਂ ਨੇ ਉਹ ਵੀ ਇੱਥੇ ਲੰਗੂਰ ਬਣੀਆਂ ਨੇ। ਲੰਗੂਰ ਦੇ ਬਾਣੇ ਵਿੱਚ ਜਿਹੜਾ ਕਿ ਪ੍ਰਭੂ ਸ਼੍ਰੀ ਰਾਮ ਦੇ ਮੰਦਿਰ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚ ਰਹੀਆਂ ਨੇ। ਔਰ ਸੁਨੇਹਾ ਇੱਕੋ ਹੀ ਹੈ, ਬੇਟੇ ਔਰ ਬੇਟੀਆਂ ਵਿੱਚ ਕੋਈ ਵੀ ਫਰਕ ਨਹੀਂ ਹੈ। ਜਿੰਨਾ ਕੰਮ ਬੇਟੇ ਕਰਦੇ ਨੇ, ਓਨੀਆਂ ਹੀ ਬੇਟੀਆਂ ਵੀ ਕਰਦੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਰੌਣਕਾਂ ਲੱਗੀਆਂ ਹੋਈਆਂ ਨੇ। ਲਗਾਤਾਰ 10 ਦਿਨ ਇਹ ਮੇਲਾ ਚੱਲਦਾ ਹੈ ਤੇ ਦਸੇ ਦਿਨ ਸਵੇਰੇ ਸ਼ਾਮ ਇਹ ਲੋਕ ਨੇ ਆਪਣੇ ਬੇਟੇ ਔਰ ਬੇਟੀਆਂ ਨੂੰ ਇੱਥੇ ਮੱਥਾ ਟਿਕਾਉਣ ਵਾਸਤੇ ਪਹੁੰਚਦੇ ਨੇ, ਕਿਉਂਕਿ ਇਹ ਬਹੁਤ ਹੀ ਪ੍ਰਾਚੀਨ ਅਤੇ ਇਤਿਹਾਸਿਕ ਮੰਦਿਰ ਹੈ। ਔਰ ਇੱਥੇ ਹਨੂੰਮਾਨ ਜੀ ਸਵੈੰਭੂ ਰੂਪ ਵਿੱਚ ਵਿਰਾਜਮਾਨ ਨੇ, ਬੈਠੀ ਹੋਈ ਮੁਦਰਾ ਵਿੱਚ ਵਿਰਾਜਮਾਨ ਨੇ। ਔਰ ਜਿਨ੍ਹਾਂ ਘਰ ਸੰਤਾਨ ਨਹੀਂ ਹੁੰਦੀ, ਉਹ ਲੋਕ ਇੱਥੇ ਹਨੂੰਮਾਨ ਜੀ ਦੇ ਦਰ ਤੇ ਸੰਤਾਨ ਪ੍ਰਾਪਤੀ ਦੀ ਮੰਨਤ ਮੰਗਦੇ ਨੇ ਤੇ ਜਦੋਂ ਸੰਤਾਨ ਪ੍ਰਾਪਤੀ ਹੁੰਦੀ ਹੈ ਲੋਕਾਂ ਨੂੰ ਤਾਂ ਇੱਥੇ ਉਹ ਲੰਗੂਰ ਬਣਾਉਂਦੇ ਆਪਣੇ ਬੱਚਿਆਂ ਨੂੰ ਤੇ ਆਪਣੀ ਮਨੋਕਾਮਨਾ ਪੂਰੀ ਹੋਣ ਤੇ ਉਹ ਸਵੇਰੇ ਸ਼ਾਮ 10 ਦਿਨ ਇੱਥੇ ਆਪਣੇ ਬੱਚਿਆਂ ਨੂੰ ਜਿਹੜਾ ਕਿ ਮੱਥਾ ਟਿਕਾਉਣ ਵਾਸਤੇ ਪਹੁੰਚਦੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।